ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵਾਂ ਜਿਹਾ ਕੁਝ ਸਿੱਖਾਂਗੇ ਜੀ, ਨਵਾਂ ਕੁਝ ਬਣਾਵਾਂਗੇ। ਤੇ ਲਓ ਜੀ, ਇਹ ਵਾਲਾ ਸੂਟ ਆ ਗਿਆ ਜੀ ਆਪਣੇ ਕੋਲੇ ਵੈਲਵਟ ਦਾ। ਇਹਦਾ ਆਪਾਂ ਨੇ ਬਣਾਉਣਾ ਹੈ ਜੀ cord set. ਛੋਟਾ ਜਿਹਾ ਟੌਪ ਹੁੰਦਾ ਹੈ ਜੀ ਤੇ ਨਾਲ ਹੁੰਦੀ ਹੈ ਜੀ ਪੈਂਟ ਪਲਾਜ਼ੋ ਦੇ ਟਾਈਪ 'ਚ। ਤੇ ਵੈਸੇ ਤਾਂ ਹੁਣ ਟ੍ਰੈਂਡ ਸਰਦੀ ਤਾਂ ਚਲੀ ਗਈ, ਚਲੋ ਫੇਰ ਵੀ ਉਹਨਾਂ ਨੇ ਬਣਵਾਉਣ ਵਾਸਤੇ ਦਿੱਤਾ। ਇਹਦੇ ਉੱਤੇ ਜਿਹੜੀ ਸੂਈ ਚੱਲੂਗੀ ਜੀ, ਉਹ ਚੱਲੇਗੀ ਜੀ ਚੌਦਾਂ ਨੰਬਰ, ਚੌਦਾਂ ਨੰਬਰ ਜਾਂ ਤੁਸੀਂ ਗਿਆਰਾਂ ਨੰਬਰ ਸੂਈ ਦੇ ਤੇ ਚਲਾ ਸਕਦੇ ਹੋ ਜੀ। ਦੋਨੇ ਸੂਈਆਂ ਤੁਸੀਂ ਅਵੇਲੇਬਲ ਕਰ ਲਿਓ, ਜਿਹੜੀ ਚੱਲਦੀ ਹੋਈ ਆਪਾਂ ਉਹ ਚਲਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਸ ਦੀ ਕਰਦੇ ਹਾਂ ਜੀ ਕਟਿੰਗ। ਤੇ ਇਹਦਾ ਮੇਅਰਮੈਂਟ ਹੈ ਜੀ, ਮੇਅਰਮੈਂਟ ਮੈਂ ਆਪਣੇ ਹੱਥ ਨਾਲ ਲਿਖਿਆ ਹੋਇਆ, ਬਾਕੀ ਮੈਨੂੰ ਪਤਾ ਹੀ ਹੈ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਮੇਅਰਮੈਂਟ ਹੈ ਜੋ ਵੀ ਹੈਗਾ ਹੈ ਜੀ। ਤੇ ਲਓ ਜੀ, ਵੀਡੀਓ ਨੂੰ ਕਰਦੇ ਹਾਂ ਜੀ ਸ਼ੁਰੂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਦੱਬ ਕੇ ਕਰਿਆ ਕਰੋ ਜੀ, ਪਲੀਜ਼ ਰਿਕੁਐਸਟ ਹੈ ਜੀ ਮੇਰੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਆਜੋ ਮੇਰੇ ਨਾਲ, ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਤੇ ਆਪਾਂ ਨਵੇਂ ਤਰੀਕੇ 'ਚ ਬਣਾਵਾਂਗੇ, ਕਿਸ ਤਰੀਕੇ ਨਾਲ ਬਣਾਉਂਦੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ ਜੀ। ਨਾਲ ਦੀ ਨਾਲ ਆਪਾਂ ਪਹਿਲਾਂ ਪਲਾਜੋ ਇਹਦਾ ਪੈਂਟ ਪਲਾਜੋ ਕੱਟਾਂਗੇ ਜੀ, ਉਸ ਤੋਂ ਬਾਅਦ ਫਿਰ ਆਪਾਂ ਸਾਰਾ ਪੂਰਾ ਉਹਦਾ ਸੂਟ ਕੱਟਾਂਗੇ ਜੀ। ਲਓ ਜੀ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਲਓ ਜੀ, ਇੱਥੇ ਆਪਾਂ ਕੱਟਣ ਲੱਗੇ ਜੀ ਕੁੜਤੀ। ਸਭ ਤੋਂ ਪਹਿਲਾਂ ਆਪਾਂ ਆਡੇ ਪਾਸੇ ਤੋਂ ਕੁੜਤੀ ਕੱਟਾਂਗੇ। ਕੁੜਤੀ ਦਾ ਮੇਅਰਮੈਂਟ ਮੈਨੂੰ ਪਤਾ ਹੈ ਜੀ, ਤੁਸੀਂ ਆਪਣੇ ਤਰੀਕੇ ਨਾਲ ਦੇਖ ਲਿਓ ਜੀ, ਤੁਹਾਡੀ ਕਿੰਨੀ ਹੈ ਲੰਬਾਈ ਚੌੜਾਈ ਹੈ ਜੀ, ਉਸ ਤਰੀਕੇ ਦੇ ਨਾਲ ਤੁਸੀਂ ਬਣਾ ਲਿਓ ਜੀ। ਤੇ ਬਿਲਕੁਲ ਸਿੰਪਲ ਹੈ ਜੀ ਇਹ। ਜੇ ਆਪਾਂ ਤੁਸੀਂ ਹੋਰ ਡਿਜ਼ਾਈਨ ਦਾ ਬਣਵਾਉਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਮੈਨੂੰ ਆਪਣਾ ਸੁਝਾਅ ਜ਼ਰੂਰ ਦੇ ਕੇ ਜਾਇਓ ਜੀ। ਤੇ ਲਓ ਜੀ, ਇੱਥੇ ਆਪਾਂ ਆਪਣਾ ਕੁੜਤੀ ਕੱਟ ਰਹੇ ਹਾਂ ਜੀ, ਉੱਪਰ ਵਾਲੀ, ਜਿਹੜਾ ਆਪਣਾ ਸੈੱਟ ਹੁੰਦਾ ਜੀ ਕੋਟ ਦਾ ਤੇ ਉੱਪਰ ਵਾਲਾ। ਤੇ ਲਓ ਜੀ, ਇਹ ਆਪਾਂ ਨੇ ਬਾਜੂ ਕੱਟਣੀ ਹੈ ਜੀ, ਸੌਰੀ ਕੁੜਤੀ ਕੱਟੀ ਹੈ। ਹੁਣ ਆਪਾਂ ਪਜਾਮਾ ਪਲਾਜੋ ਕੱਟਾਂਗੇ ਜੀ, ਪੈਂਟ ਪਲਾਜੋ ਬਿਲਕੁਲ ਸੌਖਾ ਜਿਹਾ ਤਰੀਕੇ ਨਾਲ ਕੱਟਾਂਗੇ ਜੀ, ਤਾਂ ਕਿ ਸਿੰਪਲ ਤਰੀਕੇ ਨਾਲ ਕੱਟਾਂਗੇ, ਤਾਂ ਕਿ ਇਸ ਵਿੱਚ ਆਪਾਂ ਨੂੰ ਕੋਈ ਵੀ ਜ਼ਿਆਦਾ ਨਾਪ ਉਹਦੀ ਜ਼ਿਆਦਾ ਜ਼ਰੂਰਤ ਨਹੀਂ ਜੀ ਹੁੰਦੀ, ਕਿਉਂਕਿ ਸਟ੍ਰੈਚੇਬਲ ਕੱਪੜਾ ਹੈ ਜੀ, ਇਹਨੂੰ ਕੋਈ ਵੀ ਪਹਿਨ ਸਕਦਾ ਹੈ, ਕਿੰਨਾ ਵੀ ਹੈਲਦੀ ਹੋਵੇ ਬੰਦਾ ਉਹ ਵੀ ਪਹਿਨ ਸਕਦਾ ਹੈ ਜੀ। ਤੇ ਲਓ ਜੀ, ਇਹ ਆਪਾਂ ਨੇ ਕਰਤਾ ਜੀ ਰੈਡੀ। ਤੇ ਇਧਰੋਂ ਆਪਾਂ ਨੇ ਉੱਪਰ ਰੱਖ ਕੇ ਹੀ ਕੱਟ ਦੇਣਾ ਹੈ ਜੀ। ਸੌਖੇ ਸੌਖੇ ਤਰੀਕਿਆਂ ਦੇ ਨਾਲ ਤੁਹਾਨੂੰ ਦੱਸ ਦੱਸਦੇ ਹੁੰਦੇ ਆ ਜੀ, ਪਲੀਜ਼ ਫੋਲੋ ਜ਼ਰੂਰ ਕਰਿਆ ਕਰੋ। ਤੇ ਆਲਰੇਡੀ ਆਪਣੇ ਚੈਨਲ ਨੂੰ ਵੀ ਇੱਕ ਹਜ਼ਾਰ ਸਬਸਕ੍ਰਾਈਬਰ ਹੋਣ ਨੂੰ ਥੋੜਾ ਹੀ ਟਾਈਮ ਹੈ ਜੀ, ਤੇ ਪਲੀਜ਼ ਸਾਰੇ ਜਣੇ ਸਪੋਰਟ ਕਰਿਓ ਤੇ ਸਾਰੇ ਜਣੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੇਕਰ ਤੁਸੀਂ ਵੀਡੀਓ ਚੈਨਲ ਤੇ ਨਵੇਂ ਹੋ। ਤੇ ਇੱਧਰ ਆਪਾਂ ਲੱਗੇ ਹਾਂ ਜੀ ਬਾਜੂ ਕੱਟਣ। ਇਸ ਤਰੀਕੇ ਦੀਆਂ ਬਾਜੂ ਸੀਗੀਆਂ ਤੇ ਬਾਜੂ ਨੂੰ ਆਪਾਂ ਨੇ ਸੌਖੇ ਜਿਹੇ ਤਰੀਕੇ ਨਾਲ ਕੱਟਤਾ। ਤੇ ਲਓ ਜੀ, ਦੇਖੋ ਐਂਡ ਦੇ ਵਿੱਚ ਕਿੱਦਾਂ ਬਣਿਆ, ਇਹ ਤੁਸੀਂ ਜ਼ਰੂਰ ਜਾ ਕੇ ਲਿਖਿਓ, ਮੈਨੂੰ ਵੀ ਥੋੜਾ ਜਿਹਾ ਹੌਸਲਾ ਮਿਲਦਾ ਹੈ ਜੀ, ਵਧੀਆ ਲੱਗਦਾ ਹੈ। ਤੇ ਲਓ ਜੀ, ਆ ਗਿਆ ਆਪਾਂ ਫਾਈਨਲ, ਇਸ ਤਰੀਕੇ ਦਾ ਬਣ ਗਿਆ ਜੀ, ਆਪਾਂ ਨੇ ਫੁੱਲ ਰੈਡੀ ਕਰ ਲਿਆ। ਤੇ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਹੁਣ ਆਪਾਂ ਦਿਖਾਉਂਦੇ ਹਾਂ ਜੀ ਕੁੜਤੀ। ਇਹ ਹੈ ਜੀ ਸਿੰਪਲ ਵਾਲਾ ਪਜਾਮਾ, ਕਿਉਂਕਿ ਬਾਜ਼ਾਰ ਦੇ ਵਿੱਚ ਬੜੇ ਮਹਿੰਗੇ ਮਿਲਦੇ ਨੇ। ਆਪਾਂ ਤਿੰਨ ਕੁ ਸੌ ਦਾ ਸੈੱਟ ਸੂਟ ਲੈ ਕੇ ਇਹਨੂੰ ਆਪਾਂ ਰੈਡੀ ਕਰ ਸਕਦੇ ਹਾਂ ਖੁਦ ਹੀ ਘਰ ਦੇ ਵਿੱਚ। ਤੇ ਆਪਾਂ ਨੇ ਦੇਖੋ ਇਸ ਦੇ ਵਿੱਚ ਇਲਾਸਟਿਕ ਪਾਈ ਹੈ, ਇਲਾਸਟਿਕ ਦੇ ਨਾਲ ਇਸ ਤਰੀਕੇ ਦੇ ਨਾਲ ਕੋਈ ਵੀ ਹੈਲਦੀ ਬੰਦਾ ਇਹਨੂੰ ਪਹਿਨ ਸਕਦਾ ਬੜੇ ਆਰਾਮ ਦੇ ਨਾਲ। ਛੋਟੇ ਛੋਟੇ ਆਪਾਂ ਨੇ ਕਾਜ ਬਣਾਏ ਨੇ, ਛੋਟੀ ਜਿਹੀ ਕੁੜਤੀ ਟਾਈਪ 'ਚ ਬਣਾਇਆ। ਇਹ ਕਿੱਦਾਂ ਲੱਗਿਆ ਦੱਸਿਓ ਜਰੂਰ ਜੀ। ਤੇ ਬਾਜੂ ਆਪਾਂ ਨੇ ਸਿੰਪਲ ਲਾਈਆਂ ਨੇ ਤੇ ਸਿੰਪਲ ਹੀ ਹੈ, ਤੇ ਇਹਦੇ ਉੱਪਰ ਆਪਾਂ ਡਿਜ਼ਾਈਨ ਵੀ ਕਰ ਸਕਦੇ ਆ, ਕਿਸੇ ਵੀ ਤਰੀਕੇ ਦੀ ਲੈਸ ਵੀ ਲਾ ਸਕਦੇ ਜੇਕਰ ਆਪਣੇ ਕੋਲੇ ਪਲੇਨ ਕੱਪੜਾ ਹੋਵੇ, ਕਿਉਂਕਿ ਇਸ ਕੱਪੜੇ ਤੇ ਕੋਈ ਲਾਉਣ ਦਾ ਫਾਇਦਾ ਨਹੀਂ ਸੀ, ਤਾਂ ਇਹ ਕਲਰਫੁੱਲ ਜ਼ਿਆਦਾ ਹੈ ਜੀ, ਇਸ ਕਰਕੇ ਆਪਾਂ ਨੇ ਕੋਈ ਵੀ ਲੈਸ ਇਹਦੇ ਤੇ ਨਹੀਂ ਲਾਈ। ਤੇ ਵੀਡੀਓ ਜ਼ਿਆਦਾ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜਾ ਕਰਕੇ ਜਾਇਓ ਜੀ, ਤੇ ਆਪਣੇ ਨਾਲ ਸ਼ੇਅਰ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.